ਸ਼ੁਕਰ ਹੈ ਦੀਦੀ, ਬਚ ਗਏ ਆਪਾਂ। ਜੇ ਨਵ ਸਾਡੀਆਂ ਗੱਲਾਂ ਸੁਣ ਲੈਂਦੇ ਤੇ ਫਿਰ ਸਾਡਾ ਕੀ ਬਣਨਾ ਸੀ?
ਕੋਈ ਨਹੀਂ ਕਿਰਨ, ਨਵ ਨੇ ਸਾਡੀਆਂ ਗੱਲਾਂ ਸੁਣੀਆਂ ਤੇ ਨਹੀਂ ਨਾ, ਆਪਾਂ ਫੇਰ ਕੋਈ ਮੌਕਾ ਵੇਖ ਕੇ ਨਾ ਤੇ ਪ੍ਰੀਤ ਨੂੰ ਫੋਨ ਲਾ ਲਾਂਗੇ, ਨਹੀਂ ਤੇ ਆਪਾਂ ਕਿਸੇ ਕੋਲ ਨੰਬਰ ਲੈ ਕੇ ਨਾ ਤੇ ਪ੍ਰੀਤ ਨਾਲ ਗੱਲ ਕਰ ਲਾਂਗੀਆਂ। ਤੂੰ ਏਦਾਂ ਕਰ, ਆ ਡੈਰੀ ਮੈਨੂੰ ਫੜਾ ਦੇ ਤੇ ਮੈਂ ਜਾ ਕੇ ਨਵ ਨੂੰ ਚਾਹ ਬਣਾ ਦਾਂ।
ਚਲੋ ਠੀਕ ਹੈ ਦੀਦੀ। ਨਹੀਂ ਪੁੱਤ, ਮੈਂ ਤੇਰੇ ਨਾਲ ਹੁਣ ਨਹੀਂ ਗੁੱਸੇ ਨਾਲ ਬੋਲਦੀ। ਜਾਓ ਤੁਸੀਂ ਅੰਦਰ ਖੇਡੋ ਜਾ ਕੇ।
ਠੀਕ ਹੈ ਮੰਮਾ।
ਮੰਮੀ, ਡਾਕਟਰ ਕੋਲ ਤੇ ਮੈਂ ਕਿਰਨ ਨੂੰ ਅੱਜ ਲੈ ਕੇ ਚੱਲ ਜਾਂ, ਪਰ ਮੈਂ ਕਿਸੇ ਵਜ੍ਹਾ ਕਰਕੇ ਨਹੀਂ ਲੈ ਕੇ ਜਾਣ ਡਿਆ ਇਹਨੂੰ।
ਪੁੱਤ, ਕਿਹੜੀ ਵਜ੍ਹਾ ਕਰਕੇ?
ਮੰਮੀ, ਵਜ੍ਹਾ ਇਹ ਆ ਵੀ ਜੇ ਮੈਂ ਡਾਕਟਰਾਂ ਕੋਲ ਲੈ ਕੇ ਕਿਰਨ ਨੂੰ ਚਲ ਗਿਆ ਨਾ, ਤੇ ਡਾਕਟਰਾਂ ਨੇ ਨਾ ਆਈ ਵੀ ਐਫ ਕਰਨ ਵਾਸਤੇ ਕਹਿਣਾ ਆ, ਤੇ ਆਈ ਵੀ ਐਫ ਦਾ ਨਾ ਅੱਠ ਲੱਖ ਰੁਪਈਆ ਲੱਗਦਾ ਆ, ਤੇ ਕਈ ਵਾਰ ਨਾ ਇਹ ਤੋਂ ਵੱਧ ਪੈਸੇ ਵੀ ਲੱਗ ਜਾਂਦੇ ਆ।
ਪੁੱਤ, ਅੱਠ ਲੱਖ ਰੁਪਈਆ? ਇੰਨੇ ਪੈਸੇ ਆਪਾਂ ਕਿੱਥੋਂ ਲੈ ਕੇ ਆਉਣੇ ਆ?
ਉਹ ਕਿਰਨ, ਤੂੰ ਚੁੱਪ ਚਪੀਤੇ ਡਾਕਟਰ ਕੋਲ ਟਾਈਮ ਲੈ ਲਿਆ ਆ, ਤੂੰ ਇੱਕ ਵਾਰ ਮੈਨੂੰ ਤੇ ਪੁੱਛ ਲਾ ਵੀ ਨਵ ਤੁਹਾਡੇ ਕੋਲ ਕੱਲ ਟਾਈਮ ਹੈਗਾ ਕਿ ਨਹੀਂ ਹੈਗਾ।
ਨਵ, ਤੁਹਾਡੇ ਕੋਲ ਬਾਕੀ ਸਾਰੇ ਕੰਮਾਂ ਵਾਸਤੇ ਟਾਈਮ ਹੈਗਾ ਵਾ, ਬਸ ਮੇਰੇ ਵਾਸਤੇ ਟਾਈਮ ਹੈ ਨਹੀਂ ਆ। ਜੋ ਮਰਜ਼ੀ ਹੋ ਜੇ, ਮੈਂ ਤੇ ਕੱਲ ਡਾਕਟਰ ਕੋਲ ਜਾਣਾ ਹੀ ਜਾਣਾ ਵਾ।
ਕਿਰਨ, ਮੇਰੀ ਸੁਣ ਲੈ ਗੱਲ, ਮੇਰੇ ਕੋਲ ਨਾ ਅਜੇ ਕੋਈ ਪੈਸਾ ਧੇਲਾ ਨਹੀਂ ਹੈਗਾ ਤੈਨੂੰ ਡਾਕਟਰ ਕੋਲ ਲੈ ਕੇ ਜਾਣ ਵਾਸਤੇ, ਤਾਂ ਕਰਕੇ ਨਾ ਥੋੜੇ ਦਿਨ ਰੁਕ ਜਾ ਤੂੰ। ਆ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਨਾ ਝੋਨਾ ਮੰਡੀ ਚੱਲ ਜਾਣਾ ਆ, ਫਿਰ ਜਦੋਂ ਮੰਡੀੋਂ ਪੈਸੇ ਆ ਜਾਣਗੇ ਨਾ, ਆੜ੍ਹਤੀ ਦੇ ਦੂਗਾ, ਤੇ ਉਦੋਂ ਫਿਰ ਮੈਂ ਤੈਨੂੰ ਡਾਕਟਰ ਕੋਲ ਲੈ ਕੇ ਚੱਲ ਜਾਵਾਂਗਾ।
ਨਾ ਮੇਰੇ ਵਾਸਤੇ ਨਹੀਂ ਆਉਣੇ ਪੈਸੇ ਤੁਹਾਡੇ ਕੋਲ ਕਦੀ ਵੀ। ਇੰਨੇ ਚਿਰ ਦੇ ਅੱਗੇ ਲਾਰੇ ਲਾਉਣ ਡੇ ਹੋ ਤੇ ਗਾਂਹ ਵੀ ਤੁਸੀਂ ਲਾਰੇ ਲਾਉਣੇ ਆ। ਨਵ ਆਪਣੇ ਕੀਤੇ ਵਾਅਦੇ ਤੋਂ ਮੁਕਰਨ ਡੇ ਆ। ਜੇ ਮੇਰੇ ਜਵਾਕ ਨਾ ਹੋਇਆ, ਮੇਰੇ ਤਾਂ ਸਾਰੇ ਸੁਪਨੇ ਟੁੱਟ ਜਾਣੇ ਆ। ਨਵ ਨੂੰ ਤੇ ਕੋਈ ਫਰਕ ਨਹੀਂ ਪੈਣਾ, ਇਹਨਾਂ ਕੋ ਤੇ ਹਰਕਿਰਤ ਹੈਗਾ ਵਾ। ਨਾਲੇ ਮੈਨੂੰ ਡਰ ਲੱਗੀ ਜਾਣ ਡਿਆ ਵਾ ਕਿ ਕਿਤੇ ਹਰਕਿਰਤ ਦੀ ਮਾਂ ਵਾਪਸ ਨਾ ਆ ਜੇ। ਜੇ ਉਹ ਵਾਪਸ ਆ ਗਈ ਤੇ ਫਿਰ ਮੇਰਾ ਕੀ ਬਣੂਗਾ? ਇਹਨਾਂ ਦਾ ਕਿਹੜਾ ਕੋਰਟ 'ਚ ਤਲਾਕ ਹੋਇਆ ਵਾ? ਮੇਰਾ ਤੇ ਦਿਮਾਗ ਖਰਾਬ ਹੋ ਗਿਆ ਵੇ ਗੱਲਾਂ ਸੋਚ ਸੋਚ ਕੇ, ਪਰ ਨਾ ਮੈਨੂੰ ਸਮਝਣ ਨੂੰ ਤਿਆਰ ਨਹੀਂ ਹੈਗੇ। ਜੇ ਮੇਰੇ ਨਾਲ ਨਫ਼ਰਤ ਹੀ ਕਰਨੀ ਸੀ, ਫਿਰ ਮੇਰੇ ਨਾਲ ਵਿਆਹ ਕਿਉਂ ਕਰਵਾਇਆ?
ਰਾਤ ਦੇ ਦਸ ਵੱਜ ਗਏ ਆ ਤੇ ਇਹ ਮਹਾਰਾਣੀ ਕਮਰੇ ਚੋਂ ਬਾਹਰ ਜਾ ਕੇ ਬਹਿ ਗਈ ਆ। ਪਤਾ ਨਹੀਂ ਇਹੋ ਜਿਹੇ ਕੰਮ ਕਰਕੇ ਇਹਨੂੰ ਕੀ ਮਿਲਦਾ ਆ, ਕਿਉਂ ਇਹੋ ਜਿਹੇ ਕੰਮ ਕਰਕੇ ਮੈਨੂੰ ਦੁਖੀ ਕਰਦੀ ਰਹਿੰਦੀ ਆ। ਕਿਰਨ, ਕਿਉਂ ਇੱਧਰ ਆਣ ਕੇ ਬਹਿ ਗਈ ਆ ਯਾਰ? ਟਾਈਮ ਵੇਖ ਲਾ, ਉਤੋਂ ਰਾਤ ਦੇ ਦਸ ਵੱਜ ਗਏ ਆ, ਤੇ ਚੱਲ ਅੰਦਰ ਚਲੀ ਗਈ ਆਪਣੇ।
ਨਹੀਂ ਨਾ, ਮੈਂ ਨਹੀਂ ਜਾਣਾ, ਜਾਓ ਤੁਸੀਂ। ਜਦੋਂ ਮੇਰਾ ਜੀ ਕਰੇਗਾ ਮੈਂ ਆਪੇ ਆ ਜਾਵਾਂਗੀ।
ਕਿਰਨ, ਸਾਰੇ ਜਾਣੇ ਸੁੱਤੇ ਆ, ਠੀਕ ਆ ਨਾ? ਤੇ ਤੂੰ ਇਹ ਵੇਲੇ ਨਾ ਕਲੇਸ਼ ਪਾ ਕੇ ਨਾ ਤੇ ਘਰ ਦੇ ਵਿੱਚ ਸਾਰਿਆਂ ਨੂੰ ਠਾਲ ਨਾ ਦੇਈਂ, ਤਾਂ ਕਰਕੇ ਮੇਰੀ ਗੱਲ ਮੰਨ ਤੇ ਚੱਲ ਆਪਾਂ ਅੰਦਰ ਚੱਲੀਏ। ਤੂੰ ਜਿਹੜੀ ਗੱਲ ਕਰਨੀ ਆ ਨਾ ਮੇਰੇ ਨਾਲ, ਅੰਦਰ ਜਾ ਕੇ ਕਰ ਲਾ। ਚੱਲ ਉੱਠ ਤਾਂ ਚੱਲੀਏ।
ਚੱਲ ਸੌਂ ਜਾ ਹੁਣ ਅਰਮਾਨ ਦੇ ਨਾਲ, ਤੇ ਜਿਹੜੀ ਵੀ ਗੱਲ ਕਰਨੀ ਹੈ ਨਾ ਆਪਾਂ ਸਵੇਰੇ ਕਰਾਂਗੇ।
ਕੋਈ ਗੱਲ ਨਹੀਂ ਨਵ, ਸੌਂ ਜਾਂਗੀ ਮੈਂ ਜਦੋਂ ਮੈਨੂੰ ਨੀਂਦ ਆਏਗੀ। ਤੁਹਾਨੂੰ ਮੇਰੇ ਦੁੱਖ ਸੁੱਖ ਨਾਲ ਕੋਈ ਫਰਕ ਨਹੀਂ ਪੈਂਦਾ।
ਕਿਰਨ, ਕਿਉਂ ਨਹੀਂ ਫਰਕ ਪੈਂਦਾ ਯਾਰ ਮੈਨੂੰ? ਮੈਂ ਤੈਨੂੰ ਵਿਆਹ ਕੇ ਲੈ ਕੇ ਆਇਆ ਵਾਂ, ਤੂੰ ਮੇਰੀ ਘਰ ਵਾਲੀ ਆ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਨਵ, ਮੈਂ ਸਿਰਫ ਨਾਂ ਦੀ ਘਰ ਵਾਲੀ ਆ, ਤੁਹਾਡਾ ਜਵਾਕ ਸਾਂਭਣ ਵਾਸਤੇ ਤੇ ਤੁਹਾਡੇ ਘਰ ਦੇ ਕੰਮ ਕਰਨ ਵਾਸਤੇ, ਹੋਰ ਤੁਹਾਨੂੰ ਮੇਰੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਿਰਨ, ਕਿਉਂ ਨਹੀਂ ਫਰਕ ਪੈਂਦਾ ਯਾਰ? ਇਹੋ ਜਿਹੀਆਂ ਗਲਤ ਗੱਲਾਂ ਨਾ ਤੂੰ ਨਾ ਹੀ ਸੋਚਿਆ ਕਰ।
ਨਵ, ਮੈਨੂੰ ਸਾਰਾ ਪਤਾ ਵਾ ਮੈਂ ਸਹੀ ਸੋਚਦੀ ਆ ਜਾਂ ਗਲਤ ਸੋਚਦੀ ਆ। ਤੁਸੀਂ ਤਾਂ ਹਮੇਸ਼ਾ ਆਪਣੇ ਆਪ ਨੂੰ ਸਹੀ ਸਾਬਤ ਕਰਨ ਤੇ ਜ਼ੋਰ ਲਾਉਂਦੇ ਹੋ, ਤਾਂ ਹੀ ਤੇ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ। ਕੋਈ ਗੱਲ ਨਹੀਂ, ਜਦੋਂ ਮੇਰੇ ਮਾਪਿਓ ਇਸ ਘਰ ਦੇ ਵਿੱਚ ਆਏ ਨਾ, ਉਹਨਾਂ ਨੂੰ ਮੈਂ ਸਾਰੀ ਸੱਚਾਈ ਦੱਸ ਦੇਣੀ ਆ, ਉਦੋਂ ਨਹੀਂ ਤੁਸੀਂ ਮੈਨੂੰ ਰੋਕ ਸਕਦੇ।
ਨੀ ਤੂੰ ਕੀ ਮੁੰਡੇ ਨੂੰ ਧਮਕੀਆਂ ਦਿੰਦੀ ਰਹਿੰਦੀ ਆ ਵੀ ਮੈਂ ਆਪਣੇ ਮਾਪਿਆਂ ਨੂੰ ਸਾਰੀ ਸੱਚਾਈ ਦੱਸ ਦੇਣੀ ਆ? ਤੂੰ ਆਪ ਹੀ ਸੋਚ ਲਾ ਵੀ ਤੇਰੀ ਫਿਰ ਇਹਦੇ ਵਿੱਚ ਕਿੰਨੀ ਕੁ ਇੱਜ਼ਤ ਬਣੇਗੀ।
ਮੰਮੀ ਤੁਸੀਂ?
ਹਾਂ ਮੈਂ ਆ, ਤੁਹਾਡੀ ਕਾਵਾਂ ਰੌਲੀ ਨੇ ਮੈਨੂੰ ਕਿੱਥੇ ਸੌਣ ਦੇਣਾ ਆ?
ਮੰਮੀ, ਕਾਵਾਂ ਰੋਲੀ ਨਹੀਂ ਹੈਗੀ, ਜੇ ਤੁਸੀਂ ਹਿੰਮਤ ਰੱਖਦੇ ਹੋ ਨਾ ਸੁਣਨ ਦੀ ਤੇ ਸੁਣ ਲਿਆ ਕਰੋ। ਮੈਂ ਤੇ ਆਪਣੇ ਪੇਕਿਆਂ ਨੂੰ ਦੱਸਾਂਗੀ, ਤੁਸੀਂ ਮੈਨੂੰ ਰੋਕ ਨਹੀਂ ਸਕਦੇ।
ਨਹੀਂ, ਜੇ ਘਰ ਦੇ ਮਸਲੇ ਘਰ 'ਚ ਰਹਿਣ ਨਾ ਤੇ ਫੇਰ ਹੀ ਚੰਗੇ ਹੁੰਦੇ ਆ। ਜੇ ਤੇਰੇ ਗੱਲ ਪੇਕਿਆਂ ਤੱਕ ਚਲ ਗਈ ਨਾ, ਫੇਰ ਨਤੀਜੇ ਬੁਰੇ ਨਿਕਲਣੇ ਈ ਓ।
ਨਤੀਜੇ ਭਾਵੇਂ ਚੰਗੇ ਹੋਣ ਭਾਵੇਂ ਮਾੜੇ ਹੋਣ, ਜੇ ਤੁਸੀਂ ਮੈਨੂੰ ਜ਼ਿਆਦਾ ਦੁਖੀ ਕਰੋਗੇ, ਮੈਂ ਤੇ ਫਿਰ ਆਪਣੇ ਪੇਕਿਆਂ ਨੂੰ ਦੱਸਣਾ ਹੀ ਆ।
ਪੈ ਗਈ ਤੇਰੇ ਕਲੇਜੇ 'ਚ ਠੰਡ ਸਾਰਿਆਂ ਨੂੰ ਠਾਲ ਕੇ, ਹੈਂ? ਸਾਰਾ ਦਿਨ ਲੰਘ ਜਾਂਦਾ ਆ, ਘਰ 'ਚ ਕਲੇਸ਼ ਪਿਆ ਰਹਿੰਦਾ ਆ, ਰਾਤ ਪੈ ਜਾਂਦੀ ਆ ਤਾਂ ਵੀ ਕਲੇਸ਼ ਮੁੱਕਣ ਦਾ ਨਾਂ ਨਹੀਂ ਲੈਂਦਾ। ਸੌਂ ਜਾ ਹੁਣ ਰਮਾਨ ਦੇ ਨਾਲ, ਜਿਹੜੀ ਗੱਲ ਕਰਨੀ ਹੋਏਗੀ ਨਾ ਸਵੇਰੇ ਕਰ ਲਾਂਗੇ, ਠੀਕ ਆ?
ਮੈਨੂੰ ਨਾ ਜਲਦੀ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ ਜਿਹਦੇ ਨਾਲ ਹਰਕਿਰਤ ਆਪਣੀ ਮਾਂ ਕੋਲ ਚੱਲ ਜੇ। ਬਾਅਦ ਚੋਂ ਕਿਰਨ ਨਾਲ ਜੋ ਮਰਜ਼ੀ ਹੁੰਦਾ ਰਹੇ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਜੋ ਮਰਜ਼ੀ ਹੋ ਜੇ, ਜੇ ਮੰਮੀ ਹੁਣ ਇੱਥੇ ਨਹੀਂ ਆਉਂਦੇ ਤੇ ਮੈਂ ਉਹਨਾਂ ਨੂੰ ਫੋਨ ਲਾ ਕੇ ਅੱਜ ਸਾਰੀ ਸੱਚਾਈ ਦੱਸ ਹੀ ਦੇਣੀ ਆ ਕਿ ਮੈਂ ਇੱਥੇ ਬੜੀ ਤੰਗ ਆ। ਜੇ ਮੇਰੇ ਨਾਲ ਚੰਗੇ ਹੁੰਦੇ ਤੇ ਗੱਲ ਵੱਖਰੀ ਸੀ, ਜਦੋਂ ਇਹ ਮੇਰੀਆਂ ਪੈੜਾਂ ਵੱਢਦੇ ਆ ਤੇ ਮੈਂ ਇਹਨਾਂ ਦੇ ਪਰਦੇ ਕਿਉਂ ਰੱਖਾਂ?
ਕਿਰਨ ਪੁੱਤ, ਕੀ ਕਰਨ ਡਈ ਆ?
ਕੋਈ ਨਹੀਂ ਮੰਮੀ, ਮੈਂ ਕੀ ਕਰਨਾ ਵਾ, ਚੰਗਾ ਹੋਇਆ ਤੁਸੀਂ ਆ ਗਏ ਜੇ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂ ਦੱਸ ਪੁੱਤ, ਕਿਹੜੀ ਗੱਲ ਕਰਨੀ ਆ?
ਮੰਮੀ, ਜੇ ਮੈਨੂੰ ਨਵ ਡਾਕਟਰ ਕੋਲ ਨਹੀਂ ਨਾ ਲੈ ਕੇ ਗਏ ਤੇ ਮੈਂ ਆਪੇ ਚੱਲ ਜਾਣਾ ਵਾ, ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੈਗੀ, ਮੈਂ ਤੁਹਾਨੂੰ ਸਾਫ਼-ਸਾਫ਼ ਦੱਸਤਾ ਜੇ।
ਕਿਰਨ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ ਤੇਰੇ ਵਾਸਤੇ ਜਿਹੜੀਆਂ ਤੂੰ ਕਰਨ ਡਈ ਆ।
ਮੰਮੀ, ਮੈਨੂੰ ਨਹੀਂ ਪਤਾ ਇਹ ਚੰਗੀਆਂ ਹੈਗੀਆਂ ਜਾਂ ਨਹੀਂ ਹੈਗੀਆਂ, ਪਰ ਮੈਂ ਆਪਣੇ ਖੁਦ ਦੇ ਬੱਚੇ ਵਾਸਤੇ ਨਾ ਸਾਰੀਆਂ ਹੱਦਾਂ ਪਾਰ ਕਰ ਸਕਦੀ ਹਾਂ।
ਕਿਰਨ, ਤੂੰ ਏਦਾਂ ਨਹੀਂ ਕਰ ਸਕਦੀ, ਸਾਡੇ ਘਰਾਂ ਦੀਆਂ ਜਨਾਨੀਆਂ ਕੱਲੀਆਂ ਕਦੇ ਘਰੋਂ ਬਾਹਰ ਨਹੀਂ ਜਾਂਦੀਆਂ।
ਮੰਮੀ, ਮੈਂ ਤੇ ਨਵ ਨੂੰ ਕਿਹਾ ਸੀ ਕਿ ਮੇਰੇ ਨਾਲ ਚੱਲੇ, ਜਦੋਂ ਉਹ ਨਹੀਂ ਜਾਂਦੇ ਫਿਰ ਮੈਂ ਤੇ ਇਕੱਲੀ ਨੇ ਜਾਣਾ ਹੀ ਆ। ਨਾਲੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਘਰ ਦੀ ਮਰਿਆਦਾ ਦੇ ਨਾਲ ਚੱਲਾਂ, ਫਿਰ ਤੁਸੀਂ ਆਪਣੇ ਮੁੰਡੇ ਨੂੰ ਮੇਰੇ ਨਾਲ ਭੇਜੋ। ਜਦੋਂ ਉਹ ਨਹੀਂ ਜਾਣਗੇ ਫਿਰ ਮੈਂ ਤੇ ਇਕੱਲੀ ਨੇ ਜਾਣਾ ਹੀ ਆ।
ਨਹੀਂ, ਮੇਰੇ ਕੋ ਨਹੀਂ ਤੇਰੇ ਨਾਲ ਮੱਥਾ ਮਾਰਿਆ ਜਾਂਦਾ, ਤੂੰ ਆਪੇ ਨਵ ਨੂੰ ਪੁੱਛ ਲਾ ਵੀ ਉਹਨੇ ਤੇਰੇ ਨਾਲ ਜਾਣਾ ਹੈ ਜਾਂ ਨਹੀਂ ਜਾਣਾ।
ਕੋਈ ਨਹੀਂ, ਆਉਂਦੇ ਆ ਨਵ ਘਰ ਤੇ ਇੱਕ ਵਾਰੀ ਇਹਨਾਂ ਨੂੰ ਮੈਂ ਪੁੱਛ ਲੈਣੀ ਆ ਕਿ ਮੇਰੇ ਨਾਲ ਤੁਸੀਂ ਜਾਣਾ ਜਾਂ ਨਹੀਂ ਜਾਣਾ। ਜੇ ਨਹੀਂ ਜਾਣਗੇ ਮੈਂ ਤੇ ਫਿਰ ਇਕੱਲੀ ਨੇ ਜਾਣਾ ਹੀ ਆ।
ਪਹਿਲਾਂ ਹੜ੍ਹਾਂ ਨੇ ਕੰਮ ਖਰਾਬ ਕਰਤਾ ਤੇ ਹੁਣ ਰਹਿੰਦੀ ਕਸਰ ਮੀਂਹ ਨੇ ਕੱਢਤੀ ਆ। ਰਾਤ ਤਿੰਨ ਵਜੇ ਦਾ ਮੀਂਹ ਲੱਥਾ ਆ ਤੇ ਝੋਨਾ ਸਾਰਾ ਹੀ ਥੱਲੇ ਡਿੱਗ ਗਿਆ ਆ। ਮੈਨੂੰ ਤਾਂ ਨਹੀਂ ਲੱਗਦਾ ਵੀ ਐਰਕਾਂ ਜ਼ਿਮੀਂਦਾਰ ਦੇ ਹੱਥ ਕੁਝ ਲੱਗੂਗਾ। ਬੜਾ ਕੰਮ ਖਰਾਬ ਹੋਇਆ ਐਰਕਾਂ ਤੇ। ਉਹ ਮੰਮੀ, ਤੁਹਾਨੂੰ ਕੀ ਹੋਇਆ ਆ? ਤੁਸੀਂ ਬੜਾ ਮੂੰਹ ਫੁਲਾ ਕੇ ਬੈਠੇ ਜੇ ਬਾਹਰ।
ਵੇ ਮੂੰਹ ਨਾ ਫਲਾਵਾਂ ਤੇ ਹੋਰ ਕੀ ਕਰਾਂ? ਤੇਰੀ ਜਨਾਨੀ ਨੂੰ ਤਾਂ ਕਿਤੇ ਮਾਸਾ ਨਹੀਂ ਅਕਲ ਹੈਗੀ ਵੀ ਵੱਡਿਆਂ ਨਾਲ ਕਿੱਦਾਂ ਬੋਲੀਦਾ ਆ।
ਮੰਮੀ, ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ? ਮੈਂ ਤੇ ਬੜਾ ਵਿੱਚ ਵਿਚਾਲੇ ਫਸਿਆ ਪਿਆ ਆ। ਮੈਂ ਤੁਹਾਡੀ ਸੁਣਾ ਕਿ ਉਹਦੀ ਸੁਣਾ?
ਵੇ ਪੁੱਤ, ਇਹਦਾ ਕੋਈ ਨਾ ਕੋਈ ਹੱਲ ਕਰ, ਮੇਰੇ ਕੋ ਨਹੀਂ ਰੋਜ਼ ਦੀ ਕਿਚ ਕਿਚ ਸੁਣੀ ਜਾਂਦੀ, ਸਾਡੇ ਘਰ ਤੇ ਰੋਜ਼ ਹੀ ਕਲੇਸ਼ ਪੈਂਦਾ ਆ।
ਮੰਮੀ, ਦਿਖਦਾ ਤੇ ਮੈਨੂੰ ਵੀ ਸਾਰਾ ਕੁਝ ਹੈਗਾ ਆ, ਪਰ ਮੈਂ ਦੱਸੋ ਕਰਾਂ ਤੇ ਕਰਾਂ ਕੀ?
ਵੇ ਤੂੰ ਤੇ ਹੈਨੀ ਗੱਲ ਕਹਿ ਕੇ ਸਾਰ ਦੇਣਾ ਆ ਵੀ ਮੈਂ ਕੀ ਕਰਾਂ, ਤੇ ਜਿਹੜਾ ਸਾਡੇ ਘਰ ਕਲੇਸ਼ ਪੈਂਦਾ ਵਾ ਨਾ, ਲੋਕੀ ਵੇਖ ਵੇਖ ਕੇ ਤੇ ਸਾਡੇ ਵੱਲ ਹੱਸਦੇ ਆ।
ਵੇਖੋ ਮੰਮੀ, ਕਿਰਨ ਆਪਣੀ ਜਿੱਦ ਤੇ ਅੜੀ ਆ ਵੀ ਮੈਨੂੰ ਡਾਕਟਰ ਕੋਲ ਲੈ ਕੇ ਜਾਓ, ਤੇ ਜੇ ਆਪਾਂ ਉਹਨੂੰ ਡਾਕਟਰ ਕੋਲ ਨਾ ਲੈ ਕੇ ਗਏ ਤੇ ਉਹਦਾ ਕਮਲੀ ਦਾ ਕੀ ਪਤਾ ਆ, ਜੇ ਕੱਲ ਨੂੰ ਉਹਨੇ ਥਾਣੇ ਜਾ ਕੇ ਸਾਡਾ ਨਾਂ ਲਿਖਾਤਾ ਤੇ ਫੇਰ ਆਪਾਂ ਕੀ ਕਰਾਂਗੇ?
ਵੇ ਪੁੱਤ, ਮੈਂ ਨਹੀਂ ਡਰਦੀ ਕਿਸੇ ਕੋ, ਕਰ ਲੈ ਇਹਨੇ ਜੋ ਕਰਨਾ ਆ, ਮੇਰਾ ਵੀ ਵੱਡਾ ਭਰਾ ਥਾਣੇਦਾਰ ਲੱਗਾ ਆ।
ਮੰਮੀ, ਕਮਾਲ ਕਰਦੀ ਆ ਤੂੰ ਵੀ, ਤੂੰ ਵੀ ਕਿਰਨ ਵਰਗੀ ਹੋ ਗਈ ਆ, ਮਿੰਟੋ ਮਿੰਟ ਤੂੰ ਵੀ ਥਾਣੇ ਕਚਹਿਰੀਆਂ ਦੀਆਂ ਗੱਲਾਂ ਕਰਨ ਲੱਗ ਪੈਂਦੀ ਆ।
ਵੇ ਨਹੀਂ ਕਰਦੀ ਮੈਂ ਥਾਣਿਆਂ ਕਚਹਿਰੀਆਂ ਦੀਆਂ ਗੱਲਾਂ, ਫਿਰ ਤੂੰ ਮੈਨੂੰ ਆਪ ਹੀ ਦੱਸ ਵੀ ਕੀ ਕਰੀਏ ਆਪਾਂ ਫਿਰ ਹੁਣ।
ਮੰਮੀ, ਕਰਨਾ ਕੀ ਆ, ਕੋਈ ਨਾ ਕੋਈ ਸਾਨੂੰ ਇਦਾਂ ਦਾ ਤਰੀਕਾ ਲੱਭਣਾ ਪੈਣਾ ਆ ਵੀ ਜਿਹਦੇ ਨਾਲ ਨਾ ਆ ਕਿਰਨ ਦਾ ਧਿਆਨ ਡਾਕਟਰ ਵਾਲੀ ਗੱਲ ਤੋਂ ਹਟ ਜੇ।
ਵੇ ਉਹ ਕਿਹੜੀ ਨਿਆਣੀ ਆ ਜਿਹੜੀ ਸਾਡੀਆਂ ਗੱਲਾਂ 'ਚ ਆ ਜਾਏਗੀ?
ਮੰਮੀ, ਤੁਸੀਂ ਦੱਸ ਦਿਓ ਫਿਰ ਕੋਈ ਨਾ ਕੋਈ ਹੱਲ ਵੀ ਮੈਂ ਕੀ ਕਰਾਂ ਹੁਣ, ਕਿੱਦਾਂ ਕਿਰਨ ਦਾ ਧਿਆਨ ਡਾਕਟਰ ਵਾਲੇ ਪਾਸਿਓਂ ਹਟਾਵਾਂ।
ਵੇ ਪੁੱਤ, ਕੋਈ ਇਹੋ ਜਿਹਾ ਤਰੀਕਾ ਲੱਭ ਜਿਹਦੇ ਨਾਲ ਸੱਪ ਵੀ ਮਰ ਜੇ ਤੇ ਸੋਟਾ ਵੀ ਨਾ ਟੁੱਟੇ ਤੇ ਕਿਰਨ ਨੂੰ ਵੀ ਰੋਕਿਆ ਜਾਏ।
ਠੀਕ ਆ ਮੰਮੀ, ਤੁਹਾਡੇ ਕੋਲੋਂ ਕੋਈ ਹੱਲ ਹੋ ਸਕਦਾ ਤੇ ਮੈਨੂੰ ਕੋਈ ਨਾ ਕੋਈ ਤਰੀਕਾ ਲੱਭਣਾ ਪੈਣਾ ਹੁਣ।
ਕਿਰਨ ਨੇ ਤੇ ਸਾਨੂੰ ਸਾਰੇ ਟੱਬਰ ਨੂੰ ਹੀ ਦੁਖੀ ਕੀਤਾ ਵਾ। ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਡਈ ਵੀ ਆਪਾਂ ਹੁਣ ਕੀ ਕਰੀਏ। ਇਹ ਤੇ ਰੱਬ ਹੀ ਜਾਣਦਾ ਆ ਵੀ ਸਾਡੇ ਕੋਲ ਕੋਈ ਗਲਤੀ ਹੋ ਗਈ ਆ ਕਿ ਜਾਂ ਇਹ ਜਾਣਬੁੱਝ ਕੇ ਸਾਡੇ ਨਾਲ ਇਦਾਂ ਕਰਨ ਡਈ ਆ।
ਕਿਰਨ ਨੂੰ ਮੈਂ ਇਹੋ ਜਿਹੇ ਫੰਦੇ 'ਚ ਫਸਾਉਣਾ ਵਾ ਕਿ ਜਿਹੜੇ ਸਾਰੇ ਘਰ ਦੇ ਇਹ ਤੋਂ ਦੁਖੀ ਹੋ ਜਾਣ ਤੇ ਇਹਨੂੰ ਘਰੋਂ ਕੱਢ ਦੇਣ। ਬਸ ਇਹੋ ਹੱਲ ਹੈ ਇਹਦਾ। ਇਹਨੂੰ ਇਹ ਨਹੀਂ ਪਤਾ ਕਿ ਜਿਹੜਾ ਕੰਮ ਇਹ ਮੇਰੇ ਮਗਰ ਲਾ ਕੇ ਕਰਨ ਡਈ ਆ, ਉਹਦਾ ਨਤੀਜਾ ਇਹਨੂੰ ਖੁਦ ਹੀ ਭੁਗਤਣਾ ਪੈਣਾ ਵਾ। ਨਾਲੇ ਜੇ ਕਿਰਨ ਦੇ ਜਵਾਕ ਹੋ ਗਿਆ ਨਾ ਤੇ ਸਾਰੀ ਜ਼ਮੀਨ ਮੇਰੇ ਹੱਥੋਂ ਨਿਕਲ ਜਾਣੀ ਆ। ਇਹ ਜ਼ਮੀਨ ਨੂੰ ਰੋਕਣ ਵਾਸਤੇ ਨਾ ਮੈਨੂੰ ਕੁਝ ਨਾ ਕੁਝ ਕਰਨਾ ਪੈਣਾ ਵਾ। ਨਾਲੇ ਜੇ ਕਿਰਨ ਦੇ ਜਵਾਕ ਹੋ ਗਿਆ ਨਾ ਤੇ ਕਿਰਨ ਨੂੰ ਘਰੋਂ ਕੱਢਣਾ ਇੱਥੋਂ ਔਖਾ ਹੋ ਜਾਣਾ ਵਾ। ਫੇਰ ਤੇ ਇਹਨੇ ਪੱਕੇ ਪੈਰੀ ਇੱਥੇ ਬਹਿ ਜਾਣਾ ਵਾ, ਤਾਂ ਕਰਕੇ ਮੈਂ ਇਹਦੇ ਇੱਥੇ ਪੈਰ ਨਹੀਂ ਵੱਜਣ ਦੇਣੇ।
ਮੰਮਾ ਜੀ, ਮੈਂ ਚੀਜ਼ੀ ਖਾਣੀ ਆ, ਮੈਨੂੰ ਚੀਜ਼ੀ ਲਿਆ ਕੇ ਦਿਓ।
ਮੇਰੇ ਕੋ ਨਹੀਂ ਹੈਗੀ ਕੋਈ ਚੀਜ਼ੀ ਚੂਜੀ, ਮੈਂ ਇੱਥੇ ਦੁਕਾਨ ਤੇ ਬੈਠੀ ਆ ਚੀਜ਼ੀਆਂ ਲੈ ਕੇ। ਜਾ ਬਾਹਰ ਆਪਣੇ ਪਿਓ ਕੋ ਚੀਜ਼ੀਆਂ ਮੰਗ ਜਾ ਕੇ।
ਨਹੀਂ ਮੰਮਾ ਜੀ, ਮੈਂ ਤੁਹਾਡੇ ਕੋਲ ਚੀਜ਼ੀ ਖਾਣੀ ਆ, ਤੁਸੀਂ ਮੈਨੂੰ ਚੀਜ਼ੀ ਲਿਆ ਕੇ ਦਿਓ।
ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ, ਮੇਰੇ ਕੋ ਕੋਈ ਚੀਜ਼ੀ ਚੂਜੀ ਨਹੀਂ ਹੈਗੀ, ਜਾ ਬਾਹਰ ਆਪਣੇ ਪਿਓ ਕੋ ਚੀਜ਼ੀਆਂ ਮੰਗ ਜਾ ਕੇ। ਅੱਗੇ ਮੇਰਾ ਸਿਰ ਖਾਣ ਨੂੰ ਥੋੜੇ ਆ ਜਿਹੜਾ ਇਹ ਵੀ ਆ ਜਾਂਦਾ ਵਾ, ਸਾਰਾ ਦਿਨ ਮੰਮੀ ਮੰਮੀ ਕਰਦਾ ਰਹਿੰਦਾ ਵਾ।
ਹਰਕਿਰਤ ਪੁੱਤ, ਕੀ ਗੱਲ ਹੋਈ ਆ? ਇੰਨਾ ਚੁੱਪ ਹੋ ਕੇ ਕਾਹਤੋਂ ਬੈਠਾ ਤੂੰ?
ਪਾਪਾ ਜੀ, ਮੈਂ ਚੀਜ਼ੀ ਖਾਣੀ ਸੀ ਤੇ ਮੰਮਾ ਨੇ ਮੈਨੂੰ ਚੀਜ਼ੀ ਲਿਆ ਕੇ ਦਿੱਤੀ।
ਚੀਜੀ ਨੇ ਲੈ ਕੇ ਦਿੱਤੀ ਮੰਮਾ ਨੇ? ਚੱਲ ਕੋਈ ਗੱਲ ਨਹੀਂ, ਤੂੰ ਬੈਠ ਇੱਥੇ, ਮੈਂ ਹੁਣੇ ਚੀਜੀ ਲਿਆ ਕੇ ਦਿੰਨਾ ਤੈਨੂੰ।
ਠੀਕ ਹੈ ਪਾਪਾ।
ਹਾਂ, ਨਾਲੇ ਤੈਨੂੰ ਜਿਹੜੀ ਵੀ ਚੀਜ਼ ਚਾਹੀਦੀ ਹੁੰਦੀ ਆ ਨਾ, ਤੂੰ ਮੇਰੇ ਕੋਲ ਮੰਗ ਲਿਆ ਕਰ।
ਠੀਕ ਹੈ ਪਾਪਾ।
ਹਾਂ, ਚੱਲ ਹੁਣ ਤੂੰ ਬੈਠ ਤੇ ਮੈਂ ਤੇਰੇ ਵਾਸਤੇ ਚੀਜੀ ਲੈ ਕੇ ਆਇਆ।
ਠੀਕ ਹੈ ਪਾਪਾ।
ਹਾਂ। ਕਿਰਨ, ਹਰਕਿਰਤ ਤੇਰੇ ਕੋਲ ਚੀਜੀ ਮੰਗਣ ਆਇਆ ਸੀ ਤੇ ਤੂੰ ਚੀਜੀ ਕਿਉਂ ਨਹੀਂ ਦਿੱਤੀ ਉਹਨੂੰ?
ਨਾ ਮੈਂ ਚੀਜ਼ੀਆਂ ਵਾਲੀ ਦੁਕਾਨ ਤੇ ਬੈਠੀ ਆ ਜਿਹੜੀਆਂ ਨੂੰ ਮੈਂ ਚੀਜ਼ੀਆਂ ਦਾਂ? ਨਾਲੇ ਨੂੰ ਕਹਿ ਦੋ ਮੈਨੂੰ ਬੁਲਾਵੇ ਨਾ।
ਉਹ ਕਿਰਨ, ਤੇਰਾ ਕਿਤੇ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਮੈਨੂੰ ਤਾਂ ਲੱਗਦਾ ਤੈਨੂੰ ਪਾਗਲਖਾਨੇ ਛੱਡ ਕੇ ਆਉਣਾ ਪੈਣਾ ਆ। ਹੈਂ, ਸਾਡੇ ਨਾਲ ਤੇ ਚੱਲ ਤੈਨੂੰ ਗੁੱਸਾ ਹੈ ਹੀ ਜਿਹੜਾ ਹੈਗਾ ਆ, ਤੇ ਬੱਚੇ ਨਾਲ ਕਾਹਦਾ ਗੁੱਸਾ ਰੱਖਣੀ ਆ ਤੂੰ ਯਾਰ?
ਨਵ, ਜੇ ਤੁਸੀਂ ਮੇਰਾ ਸਾਥ ਦਿਓ ਨਾ, ਇਦਾਂ ਦਾ ਕੁਝ ਵੀ ਨਾ ਹੋਵੇ ਜਿੱਦਾਂ ਦਾ ਹੋਣ ਡਿਆ ਵਾ। ਨਾਲੇ ਤੁਸੀਂ ਮੈਨੂੰ ਬਲੇਮ ਦੇਣਾ ਬੰਦ ਕਰੋ, ਇਹ ਸਾਰਾ ਕੁਝ ਤੁਹਾਡੀ ਵਜ੍ਹਾ ਨਾਲ ਹੋਣ ਡਿਆ ਵਾ।
ਕਿਰਨ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਮੈਂ ਤੈਨੂੰ ਰਾਤੀ ਵੀ ਸਮਝਾ ਕੇ ਹਟਿਆ ਆ ਵੀ ਅਜੇ ਮੇਰੇ ਕੋਲ ਪੈਸੇ ਹੈ ਨਹੀਂ ਆ, ਜਦੋਂ ਮੇਰੇ ਕੋਲ ਪੈਸੇ ਹੋਣਗੇ ਨਾ ਉਦੋਂ ਮੈਂ ਤੈਨੂੰ ਡਾਕਟਰ ਕੋਲ ਲੈ ਜਾਵਾਂਗਾ, ਕਿਉਂਕਿ ਡਾਕਟਰਾਂ ਨੇ ਦਵਾਈਆਂ ਨਾ ਫ੍ਰੀ ਖਾਤੇ 'ਚ ਨਹੀਂ ਦੇਣੀਆਂ ਹੈਗੀਆਂ, ਤਾਂ ਕਰਕੇ ਕਿਸੇ ਦੀ ਮਜਬੂਰੀ ਨੂੰ ਸਮਝ ਲਈਦਾ ਹੁੰਦਾ ਆ।
ਨਵ, ਮਜਬੂਰੀਆਂ ਦੇ ਨਾਲ ਜ਼ਿੰਦਗੀ ਨਹੀਂ ਚੱਲਦੀ ਹੁੰਦੀ।
ਠੀਕ ਆ, ਚਲਾ ਲਾ ਫਿਰ ਤੂੰ ਜ਼ਿੰਦਗੀ ਜਿੱਦਾਂ ਤੇਰੀ ਚੱਲਦੀ ਆ।
ਨੀ ਵੱਡੀਏ, ਕਿਰਨ ਨੇ ਤੇ ਬੜੀ ਅੱਤ ਚੁੱਕੀ ਆ। ਮੈਂ ਤੇ ਨਾਲ ਦਾ ਦੂਜਾ ਵਿਆਹ ਕਰਵਾ ਕੇ ਨਾ ਫਸ ਹੀ ਗਈ ਆ। ਆਪੇ ਜਵਾਕ ਨੇ ਹੌਲੀ ਹੌਲੀ ਪਾਲੀ ਜਾਣਾ ਸੀ, ਮੈਂ ਤੇ ਐਵੇਂ ਕਾਹਲੀ ਕਰ ਲਈ।
ਕੋਈ ਗੱਲ ਨਹੀਂ ਮੰਮੀ, ਤੁਸੀਂ ਐਵੇਂ ਬਹੁਤੀ ਟੈਨਸ਼ਨ ਨਾ ਲਿਆ ਕਰੋ, ਹੌਲੀ ਹੌਲੀ ਆਪੇ ਸਾਰਾ ਕੁਝ ਠੀਕ ਹੋ ਜਾਏਗਾ।
ਪੁੱਤ, ਲੋਕਾਂ ਨੇ ਤੇ ਇਹੋ ਹੀ ਕਹਿਣਾ ਆ, ਨੂੰਹਾਂ ਨੀ ਮਾੜੀਆਂ ਹੋਣੀਆਂ, ਸੱਸ ਹੀ ਮਾੜੀ ਆ ਜਿਹੜੀ ਕਿਸੇ ਨਾਲ ਕੱਟਦੀ ਨਹੀਂ। ਦੱਸ ਇਹਦੇ ਵਿੱਚ ਭਲਾ ਮੇਰਾ ਕੀ ਕਸੂਰ ਆ?
ਮੰਮੀ, ਮੰਨੋ ਚਾਹੇ ਨਾ ਮੰਨੋ, ਕਸੂਰ ਤੇ ਇਹਦੇ ਵਿੱਚ ਤੁਹਾਡਾ ਵੀ ਹੈਗਾ ਵਾ। ਜਦੋਂ ਕਿਰਨ ਦੇ ਘਰ ਨਿਆਣਾ ਹੋਣ ਵਾਲਾ ਸੀ, ਤੁਸੀਂ ਵਿੱਚ ਕਿਉਂ ਬੋਲੇ? ਤੁਸੀਂ ਛੇਤੀ ਨਾਲ ਕਿਹਾ ਤਾ ਕਿ ਯਾਰ ਕਿਰਤ ਨੂੰ ਵੱਡਾ ਹੋ ਲੈਣ ਦੇ ਤੇ ਫੇਰ ਕਰ ਲਿਓ ਦੂਜਾ ਜਵਾਕ। ਤੇ ਮੰਮੀ, ਨਤੀਜਾ ਹੁਣ ਤੁਹਾਡੇ ਸਾਹਮਣੇ ਹੀ ਆ, ਚਾਰ ਪੈਸੇ ਨਹੀਂ ਹੈਗੇ ਆਪਣੇ ਕੋਲ ਜਿਹੜਾ ਇਹਦਾ ਇਲਾਜ ਕਰਵਾ ਦਈਏ।
ਪੁੱਤ, ਗਲਤੀ ਮੈਂ ਇੱਕ ਨਹੀਂ ਕੀਤੀ, ਗਲਤੀਆਂ ਤੇ ਮੇਰੇ ਕੋਲ ਬੜੀਆਂ ਹੋਈਆਂ। ਸਭ ਤੋਂ ਵੱਡੀ ਮੇਰੀ ਗਲਤੀ ਇਹ ਵਾ ਜਿਹੜਾ ਮੈਂ ਨਵ ਦਾ ਦੂਜਾ ਵਿਆਹ ਕਰਵਾਤਾ।
ਵੇਖੋ ਮੰਮੀ ਜੀ, ਗਲਤੀਆਂ ਤੇ ਹੁਣ ਠੀਕ ਹੋਣੀਆਂ ਨਹੀਂ ਆ, ਇਹਦਾ ਕੋਈ ਨਾ ਕੋਈ ਹੱਲ ਤੇ ਸਾਨੂੰ ਕੱਢਣਾ ਹੀ ਪੈਣਾ ਵਾ। ਜਾਂ ਤੁਸੀਂ ਇਹਨੂੰ ਪੈਸੇ ਦੇ ਦਿਓ ਤੇ ਆਪਣਾ ਇਲਾਜ ਕਰਵਾ ਲੈਂਦੀ ਆ, ਤੇ ਫੇਰ ਹੀ ਘਰ ਚੋਂ ਕਲੇਸ਼ ਮੁੱਕਣਾ ਵਾ।
ਨਹੀਂ, ਮੇਰੇ ਕੋਲ ਕਿਹੜੇ ਪੈਸੇ ਘਰ ਪਏ ਆ ਜਿਹੜੇ ਇਹਨੂੰ ਮੈਂ ਕੱਢ ਕੇ ਫੜਾ ਦਾਂ ਵੀ ਆਹ ਲੈ ਫੜ, ਆਪਣਾ ਇਲਾਜ ਕਰਾ ਲਾ। ਹੁਣ ਮੈਂ ਤੇਰੇ ਬੰਦੇ ਕੋਲ ਪੈਸੇ ਮੰਗਾਉਂਦੀ ਚੰਗੀ ਲੱਗਣੀ ਆ?
ਮੰਮੀ, ਮੈਂ ਤੁਹਾਨੂੰ ਕਦੋਂ ਕਿਹਾ ਕਿ ਤੁਸੀਂ ਉਹਨਾਂ ਕੋਲ ਪੈਸੇ ਮੰਗਾਓ?
ਨਹੀਂ, ਜੇ ਮੈਂ ਉਹਦੇ ਕੋਲ ਪੈਸੇ ਨਾ ਮੰਗਾਵਾਂ ਤੇ ਤੂੰ ਕਿਹੜੀ ਅਲਮਾਰੀ 'ਚ ਨੋਟਾਂ ਦੀ ਲੈਣ ਲਾਈ ਆ ਜਿਹੜੇ ਇਹਨੂੰ ਮੈਂ ਕੱਢ ਕੇ ਦੇ ਦਾਂ?
ਮੰਮੀ, ਗੱਲ ਨੋਟਾਂ ਦੀ ਨਹੀਂ ਹੈਗੀ, ਗੱਲ ਪਿਆਰ ਨਾਲ ਗੱਲ ਕਰਨ ਦੀ ਆ। ਤੁਸੀਂ ਕਿਰਨ ਨੂੰ ਮਨਾ ਲਓ, ਸ਼ੈਨ ਤੇ ਮੰਨ ਹੀ ਜਾਵੇ। ਤੁਸੀਂ ਤੇ ਐਵੇਂ ਪੁੱਠਾ ਬੋਲੀ ਜਾਂਦੇ ਜੇ।
ਨਹੀਂ, ਮੈਂ ਪੁੱਠਾ ਕੀ ਬੋਲਣਾ ਵਾ? ਮੈਂ ਤੇ ਇਹ ਤੋਂ ਅੱਕੀ ਪਈ ਆ। ਮੇਰਾ ਤੇ ਜੀ ਕਰਦਾ ਇਹਨੂੰ ਮੈਂ ਹੁਣੇ ਬਾਹੋਂ ਫੜ ਕੇ ਤੇ ਘਰੋਂ ਬਾਹਰ ਕੱਢ ਦਾਂ।
ਮੰਮੀ, ਤੁਸੀਂ ਕਿਰਨ ਨੂੰ ਘਰੋਂ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਉਹਦੇ ਵੀ ਪੇਕੇ ਹੈਗੇ ਆ। ਆਪਣੇ ਘਰ ਦੋਵਾਂ ਪਿੰਡਾਂ ਦੀ ਪੰਚਾਇਤ ਆਏਗੀ ਜੇ ਤੁਸੀਂ ਕਿਰਨ ਨੂੰ ਘਰੋਂ ਬਾਹਰ ਕੱਢੋਗੇ ਤੇ।
ਦੋਵਾਂ ਪਿੰਡਾਂ ਦੀ ਪੰਚਾਇਤ?
ਹਾਂਜੀ ਮੰਮੀ, ਦੋਵਾਂ ਪਿੰਡਾਂ ਦੀ ਪੰਚਾਇਤ, ਇੱਕ ਕਿਰਨ ਦੇ ਪੇਕਿਆਂ ਦੀ ਪੰਚਾਇਤ ਤੇ ਇੱਕ ਆਪਣੇ ਪਿੰਡ ਦੀ। ਫੇਰ ਵੇਖਿਓ ਆਪਣਾ ਕਿੰਨਾ ਜਲੂਸ ਨਿਕਲਣਾ ਵਾ, ਫੇਰ ਤੁਸੀਂ ਕਿਹਦਾ ਕਿਹਦਾ ਮੂੰਹ ਬੰਦ ਕਰੋਗੇ।
ਹਾਂ ਪੁੱਤ, ਗੱਲ ਤੇ ਸਹੀ ਹੈ ਤੇਰੇ ਵਾਲੀ। ਹੁਣ ਮੈਨੂੰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ, ਮੈਂ ਆਪਣੀ ਬੇਇੱਜ਼ਤੀ ਨਹੀਂ ਕਰਵਾਉਣੀ।
ਮੰਮੀ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਵਾ ਵੀ ਹੁਣ ਅੱਗੇ ਜਾ ਕੇ ਨਾ ਆਪਣੇ ਘਰ ਕੀ ਕੁਝ ਹੋ ਸਕਦਾ ਵਾ। ਹੁਣ ਤੁਸੀਂ ਵੇਖੋ ਵੀ ਕੀ ਕਰਨਾ ਵਾ ਤੇ ਕੀ ਨਹੀਂ।
ਨਹੀਂ, ਮੈਨੂੰ ਤੇ ਫਿਕਰ ਹੀ ਪੈ ਗਿਆ ਤੇਰੀਆਂ ਗੱਲਾਂ ਸੁਣ ਸੁਣ ਕੇ।
ਮੰਮੀ, ਮੇਰਾ ਤੇ ਮੂੰਹ ਥੱਕ ਗਿਆ ਵਾ ਬੋਲ ਬੋਲ ਕੇ। ਮੈਂ ਤੇ ਚੱਲੀ ਪਾਣੀ ਪੀਣ, ਜੇ ਤੁਸੀਂ ਪੀਣਾ ਤੇ ਤੁਹਾਨੂੰ ਵੀ ਲਿਆ ਦਾਂ।
ਨਹੀਂ, ਮੈਂ ਨਹੀਂ ਪਾਣੀ ਪੀਣਾ, ਜਾ ਤੂੰ ਪੀ ਆਪੇ ਹੀ ਜਾ ਕੇ।
ਠੀਕ ਹੈ ਮੰਮੀ, ਮਰਜ਼ੀ ਤੁਹਾਡੀ, ਮੈਂ ਤੇ ਚੱਲੀ ਜੇ।
ਗੱਲਾਂ ਤੇ ਗੁਰਪ੍ਰੀਤ ਸਾਰੀਆਂ ਹੀ ਸਹੀ ਕਰਕੇ ਗਈ ਆ, ਮੈਨੂੰ ਆਪਣਾ ਬੰਦੋਬਸਤ ਪਹਿਲਾਂ ਹੀ ਕਰਕੇ ਰੱਖਣਾ ਪੈਣਾ ਆ।
ਮੈਨੂੰ ਤੇ ਕੁਝ ਸਮਝ ਨਹੀਂ ਆਉਣ ਡਿਆ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਜੇ ਮੇਰੇ ਕੋਲ ਚਾਰ ਪੈਸੇ ਹੋਣਗੇ ਤੇ ਮੈਂ ਫੇਰ ਹੀ ਕਿਰਨ ਨੂੰ ਡਾਕਟਰ ਕੋਲ ਲੈ ਕੇ ਜਾਵਾਂਗਾ, ਪਰ ਕਿਰਨ ਇਸ ਗੱਲ ਨੂੰ ਪਤਾ ਨਹੀਂ ਕਿਉਂ ਨਹੀਂ ਸਮਝਦੀ, ਤੇ ਜੇ ਉੱਤੋਂ ਉਹਨੇ ਸਾਰੀ ਗੱਲ ਆਪਣੇ ਪੇਕਿਆਂ ਨੂੰ ਦੱਸਤੀ ਤੇ ਫਿਰ ਕੰਮ ਖਰਾਬ ਹੋ ਜਾਣਾ ਆ, ਤੇ ਮੈਂ ਨਹੀਂ ਚਾਹੁੰਦਾ ਵੀ ਆਪਣੇ ਘਰ ਦੀ ਗੱਲ ਹੋਰ ਕਿਸੇ ਨੂੰ ਪਤਾ ਲੱਗੇ। ਪਰ ਮੈਨੂੰ ਹੁਣ ਸਮਝ ਵੀ ਨਹੀਂ ਨਾ ਆਉਣ ਡਈ ਵੀ ਮੈਂ ਇਹਦਾ ਹੱਲ ਕੀ ਕਰਾਂ, ਕਿੱਥੋਂ ਇੰਨੇ ਪੈਸੇ ਲੈ ਕੇ ਆਵਾਂ ਤੇ ਕਿਰਨ ਦਾ ਇਲਾਜ ਸ਼ੁਰੂ ਕਰਾਵਾਂ।
ਦਾਦੀ ਮੰਮਾ, ਘਰੇ ਸਭ ਚੁੱਪ ਕਿਉਂ ਆ?
ਪੁੱਤ, ਉਦਾਂ ਹੀ ਸਾਰੇ ਚੁੱਪ ਆ, ਤੂੰ ਬਹੁਤਾ ਸੋਚਿਆ ਨਾ ਕਰ, ਜਾ ਜਾ ਕੇ ਬਾਹਰ ਖੇਡ।
ਠੀਕ ਹੈ ਦਾਦੀ ਮੰਮਾ।
ਹਾਂ, ਚੱਲ ਜਾਓ ਖੇਡੋ। ਰੱਬਾ, ਤੂੰ ਇਸ ਜਵਾਕ ਵਿਚਾਰੇ ਦੀ ਇੰਨੀ ਮਾੜੀ ਕਿਸਮਤ ਲਿਖਤੀ। ਪਹਿਲਾਂ ਤਾਂ ਤੂੰ ਇਹਦੀ ਮਾਂ ਇਹ ਤੋਂ ਦੂਰ ਕਰਤੀ ਤੇ ਹੁਣ ਘਰ ਦੇ ਵਿੱਚ ਇੰਨਾ ਕਲੇਸ਼ ਰਹਿੰਦਾ ਵਾ ਵੀ ਜਵਾਕ ਹਰ ਟਾਈਮ ਡਰਿਆ ਹੀ ਰਹਿੰਦਾ ਆ। ਜਦੋਂ ਘਰ ਦੇ ਵਿੱਚ ਚੰਗਾ ਭਲਾ ਜਵਾਕ ਹੈਗਾ ਆ ਤੇ ਫੇਰ ਡਾਕਟਰਾਂ ਕੋਲ ਜਾਣ ਦੀ ਕੀ ਲੋੜ ਆ? ਇਹਦੇ ਵੱਲ ਤੇ ਵਿਚਾਰੇ ਵੱਲ ਕੋਈ ਵੇਖਦਾ ਹੀ ਨਹੀਂਗਾ, ਐਵੇਂ ਘਰ 'ਚ ਕਲੇਸ਼ ਪਾਇਆ ਆ।
ਮੰਮੀ, ਤੁਹਾਨੂੰ ਇਹ ਵਾਧੂ ਦਾ ਕਲੇਸ਼ ਲੱਗਦਾ ਵਾ, ਤੁਹਾਨੂੰ ਕੀ ਪਤਾ ਮੇਰੇ ਤੇ ਉਦੋਂ ਕੀ ਬੀਤੀ ਹੋਊਗੀ ਜਦੋਂ ਤੁਸੀਂ ਮੇਰੇ ਨਾਲ ਐਡਾ ਵੱਡਾ ਧੱਕਾ ਕੀਤਾ ਸੀ, ਤੇ ਜਦੋਂ ਹੁਣ ਮੈਂ ਤੁਹਾਡੇ ਨਾਲ ਇਦਾਂ ਕਰਨ ਡਈ ਆ ਤੇ ਹੁਣ ਤੁਹਾਨੂੰ ਤਕਲੀਫ ਹੋਣ ਡਈ ਆ।
ਨਹੀਂ, ਮੈਂ ਤਾਂ ਤੈਨੂੰ ਸਮਝਾਉਣੀ ਆ ਵੀ ਅਜੇ ਵੀ ਟਾਈਮ ਹੈਗਾ, ਤੂੰ ਸਮਝ ਜਾ, ਬਾਅਦ 'ਚ ਲੰਘਿਆ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਚਲੋ ਠੀਕ ਆ ਮੰਮੀ, ਮੈਂ ਮੰਨ ਲਾਂਗੀ ਤੁਹਾਡੀ ਗੱਲ, ਪਰ ਪਹਿਲਾਂ ਤੁਸੀਂ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦਿਓ।
ਹਾਂ ਦੱਸ, ਤੈਨੂੰ ਮੈਂ ਕਿਹੜੀ ਤੇਰੀ ਗੱਲ ਦਾ ਜਵਾਬ ਦੇਵਾਂ?
ਮੰਮੀ, ਜੇ ਅੱਜ ਮੇਰੀ ਜਗ੍ਹਾ ਤੇ ਤੁਸੀਂ ਹੁੰਦੇ, ਤੁਹਾਨੂੰ ਤੁਹਾਡੀ ਸੌਂਕਣ ਦਾ ਜਵਾਕ ਸਾਂਭਣਾ ਪੈਂਦਾ ਤੇ ਤੁਹਾਨੂੰ ਇਹ ਵੀ ਕਿਹਾ ਜਾਂਦਾ ਕਿ ਤੂੰ ਦੂਜਾ ਬੱਚਾ ਵੀ ਨਹੀਂ ਜੰਮਣਾ, ਫਿਰ ਤੁਸੀਂ ਕੀ ਕਰਦੇ? ਉਦੋਂ ਤੁਸੀਂ ਫਿਰ ਆਪਣੇ ਸੌਂਕਣ ਦੇ ਬੱਚੇ ਨੂੰ ਦਿਲ ਤੋਂ ਅਪਣਾ ਲੈਂਦੇ?
ਨਹੀਂ, ਇਹ ਕਿਹੋ ਜਿਹਾ ਬੇਤੁਕਾ ਜਿਹਾ ਤੂੰ ਮੈਨੂੰ ਸਵਾਲ ਕਰਨ ਡਈ ਆ?
ਮੰਮੀ, ਮੈਨੂੰ ਮੇਰੇ ਇਸੇ ਸਵਾਲ ਦਾ ਜਵਾਬ ਚਾਹੀਦਾ ਵਾ। ਜੇ ਤੁਸੀਂ ਮੈਨੂੰ ਮੇਰੇ ਇਸ ਸਵਾਲ ਦਾ ਜਵਾਬ ਦੇ ਦੋਗੇ ਨਾ, ਤੇ ਮੈਂ ਘਰ ਚੋਂ ਕਲੇਸ਼ ਹੁਣੇ ਖਤਮ ਕਰ ਦਾਂਗੀ।